L P G cylinder ਉਪਭੋਗਤਾਵਾਂ ਲਈ ਵੱਡੀ ਖੁਸ਼ਖਬਰੀ ਆ ਗਈ ਹੈ ਨਵੀਂ ਅਪਡੇਟ। ਸਰਕਾਰੀ ਕਰਮਚਾਰੀਆਂ ਨੂੰ ਦੀਵਾਲੀ ਦਾ ਤੋਹਫਾ, ਸੂਬਾ ਸਰਕਾਰ ਵੱਲੋਂ ਐਡਵਾਂਸ ਬੋਨਸ ਦਾ ਐਲਾਨ। ਸਰਕਾਰੀ ਬਚਤ ਸਕੀਮਾਂ ਤੇ ਇੱਕ ਤਰੀਕ ਤੋਂ ਕਿੰਨਾ ਮਿਲੇਗਾ ਵਿਆਜ, ਨਵੀਂ ਰੇਟ ਲਿਸਟ ਜਾਰੀ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR Alert ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਸਮੇਂ-ਸਮੇਂ ਤੇ ਤੁਹਾਡੇ ਲਈ ਸਰਕਾਰੀ ਸਕੀਮਾਂ ਦੇ ਅਪਡੇਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਸ ਲਈ ਜੇਕਰ ਤੁਸੀਂ ਚੈਨਲ ਨਾਲ ਪੁਰਾਣੇ ਜੁੜੇ ਹੋਏ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਜੇ ਨਵੇਂ ਹੋ ਤਾਂ ਚੈਨਲ ਨੂੰ ਨਾਲ ਹੀ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਕਿਸੇ ਸਰਕਾਰੀ ਸਕੀਮ ਦਾ ਲਾਭ ਲੈਣ ਤੋਂ ਵਾਂਝੇ ਨਾ ਰਹਿ ਜਾਓ। ਚਲੋ ਸ਼ੁਰੂ ਕਰਦੇ ਹਾਂ ਅੱਜ ਦੇ ਅਪਡੇਟ। ਹਰਿਆਣਾ ਦੇ ਸਾਰੇ ਵਿਭਾਗਾਂ, ਬੋਰਡਾਂ, ਕਾਰਪੋਰੇਸ਼ਨਾਂ ਅਤੇ ਖੁਦਮੁਖਤਿਆਰ ਸੰਸਥਾਵਾਂ ਵਿੱਚ ਕੰਮ ਕਰਨ ਵਾਲੇ ਗਰੁੱਪ ਡੀ ਕਰਮਚਾਰੀ ਆਉਣ ਵਾਲੇ ਤਿਉਹਾਰਾਂ ਲਈ ਤੇਰਾਂ ਹਜ਼ਾਰ ਰੁਪਏ ਦਾ ਐਡਵਾਂਸ ਲੈ ਸਕਣਗੇ। ਇਸ ਵਾਰ ਰਾਜ ਸਰਕਾਰ ਨੇ ਦੀਵਾਲੀ ਲਈ ਦਿੱਤੀ ਜਾਣ ਵਾਲੀ ਰਕਮ ਵਿੱਚ ਇੱਕ ਹਜ਼ਾਰ ਰੁਪਏ ਦਾ ਵਾਧਾ ਕੀਤਾ ਹੈ। ਵਿੱਤ ਵਿਭਾਗ ਨੇ ਇਸ ਸੰਬੰਧੀ ਇੱਕ ਆਦੇਸ਼ ਜਾਰੀ ਕੀਤਾ ਹੈ। ਗਰੁੱਪ ਡੀ ਕਰਮਚਾਰੀਆਂ ਨੂੰ ਚੌਦਾਂ ਅਕਤੂਬਰ ਤੱਕ ਐਡਵਾਂਸ ਲਈ ਅਰਜ਼ੀ ਦੇਣੀ ਪਵੇਗੀ। ਐਡਵਾਂਸ ਰਕਮ ਨੂੰ ਸੰਬੰਧਿਤ ਅਫਸਰਾਂ ਡੀਡੀਓ ਦੁਆਰਾ ਮਨਜ਼ੂਰੀ ਦਿੱਤੀ ਜਾਵੇਗੀ। ਅਸਥਾਈ ਸਰਕਾਰੀ ਕਰਮਚਾਰੀਆਂ ਨੂੰ ਐਡਵਾਂਸ ਰਕਮ ਤਾਂ ਹੀ ਮਿਲੇਗੀ ਜੇਕਰ ਕੋਈ ਸਥਾਈ ਸਰਕਾਰੀ ਕਰਮਚਾਰੀ ਜ਼ਮਾਨਤ ਪ੍ਰਦਾਨ ਕਰਦਾ ਹੈ। ਇਹ ਰਕਮ ਦਸ ਬਰਾਬਰ ਕਿਸ਼ਤਾਂ ਵਿੱਚ ਵਸੂਲੀ ਜਾਵੇਗੀ। ਹੁਕਮ ਵਿੱਚ ਕਿਹਾ ਗਿਆ ਹੈ ਕਿ ਪੇਸ਼ਗੀ ਨੂੰ ਮਨਜ਼ੂਰੀ ਦੇਣ ਤੋਂ ਪਹਿਲਾਂ ਸੰਬੰਧਿਤ ਅਧਿਕਾਰੀ ਨੂੰ ਆਪਣੇ ਆਪ ਨੂੰ ਸਪਸ਼ਟ ਹੋਣਾ ਪਵੇਗਾ ਕਿ ਸੰਬੰਧਿਤ ਵਿਅਕਤੀ ਘੱਟੋ-ਘੱਟ ਦਸ ਸਾਲਾਂ ਲਈ ਸੇਵਾ ਵਿੱਚ ਰਹੇਗਾ, ਜਦੋਂ ਤੱਕ ਪੇਸ਼ਗੀ ਦੀ ਪੂਰੀ ਰਕਮ ਵਸੂਲ ਨਹੀਂ ਹੋ ਜਾਂਦੀ। ਪੇਸ਼ਗੀ ਰਕਮ ਸਤਾਰਾਂ ਅਕਤੂਬਰ ਜਾਂ ਇਸ ਤੋਂ ਪਹਿਲਾਂ ਕਢਵਾਈ ਅਤੇ ਵੰਡੀ ਜਾ ਸਕਦੀ ਹੈ। ਵਰਕ ਚਾਰਜਡ ਕੈਜੂਅਲ ਵੇਜ ਕਰਮਚਾਰੀਆਂ, ਰੋਜ਼ਾਨਾ ਦਿਹਾੜੀਦਾਰਾਂ ਅਤੇ ਠੇਕਾ ਕਰਮਚਾਰੀਆਂ ਲਈ ਐਡਵਾਂਸ ਸਵੀਕਾਰਯੋਗ ਨਹੀਂ ਹੋਣਗੇ। ਮੂਲ ਵਿਭਾਗ ਦੁਆਰਾ ਕਲਾਸ ਆਈਵੀ ਕਰਮਚਾਰੀਆਂ ਨੂੰ ਐਡਵਾਂਸ ਨਹੀਂ ਵੰਡਿਆ ਜਾਵੇਗਾ, ਜੋ ਹੋਰ ਸਰਕਾਰੀ ਵਿਭਾਗਾਂ, ਬੋਰਡਾਂ, ਕਾਰਪੋਰੇਸ਼ਨਾਂ ਅਤੇ ਸਥਾਨਕ ਸੰਸਥਾਵਾਂ ਵਿੱਚ ਡੈਪੂਟੇਸ਼ਨ ਉੱਤੇ ਹਨ। ਜੇਕਰ ਪਤੀ ਅਤੇ ਪਤਨੀ ਦੋਵੇਂ ਸਰਕਾਰੀ ਕਰਮਚਾਰੀ ਹਨ ਤਾਂ ਐਡਵਾਂਸ ਰਕਮ ਉਹਨਾਂ ਵਿੱਚੋਂ ਸਿਰਫ ਇੱਕ ਨੂੰ ਹੀ ਦਿੱਤੀ ਜਾਵੇਗੀ। ਆਓ ਹੁਣ ਅੱਗੇ ਵਧਦੇ ਹਾਂ ਅਗਲੇ ਅਪਡੇਟ ਵੱਲ। L P G cylinder ਉਪਭੋਗਤਾਵਾਂ ਲਈ ਹੈ ਵੱਡੀ ਖੁਸ਼ਖਬਰੀ। ਜੇਕਰ ਤੁਸੀਂ ਵੀ ਆਪਣੇ ਗੈਸ ਸਪਲਾਇਰ ਦੀ ਹੌਲੀ ਡਿਲੀਵਰੀ ਜਾਂ ਮਾੜੀ ਸੇਵਾ ਤੋਂ ਪਰੇਸ਼ਾਨ ਹੋ ਤਾਂ ਤੁਹਾਡੇ ਲਈ ਖੁਸ਼ਖਬਰੀ ਹੈ। ਜਲਦ ਹੀ ਐਲਪੀਜੀ ਗਾਹਕ ਮੋਬਾਈਲ ਨੰਬਰ ਪੋਰਟੇਬਿਲਟੀ ਵਾਂਗ ਕੰਪਨੀਆਂ ਬਦਲ ਸਕਣਗੇ। ਇਸ ਦਾ ਮਤਲਬ ਹੈ ਕਿ ਜੇਕਰ ਤੁਹਾਡੇ ਕੋਲ ਇੰਡੇਨ ਕਨੈਕਸ਼ਨ ਹੈ ਅਤੇ ਤੁਸੀਂ ਸੰਤੁਸ਼ਟ ਨਹੀਂ ਹੋ ਤਾਂ ਤੁਸੀਂ ਨਵਾਂ ਕਨੈਕਸ਼ਨ ਖਰੀਦੇ ਬਿਨਾਂ ਭਾਰਤ ਗੈਸ ਜਾਂ ਐਚਪੀ ਗੈਸ ਤੇ ਸਵਿਚ ਕਰ ਸਕਦੇ ਹੋ। ਪੈਟਰੋਲੀਅਮ ਅਤੇ ਕੁਦਰਤੀ ਗੈਸ ਰੈਗੂਲੇਟਰੀ ਬੋਰਡ ਨੇ ਇਸ ਦੇ ਲਈ ਇੱਕ ਨਵਾਂ ਐਲਪੀਜੀ ਇੰਟਰ ਇੰਟਰਓਪਰੇਟਿਬਿਲਟੀ ਫਰੇਮਵਰਕ ਤਿਆਰ ਕੀਤਾ ਹੈ।
ਅਤੇ ਖਪਤਕਾਰਾਂ, ਡੀਲਰਾਂ ਅਤੇ ਹੋਰ ਹਿੱਸੇਦਾਰਾਂ ਤੋਂ ਸੁਝਾਅ ਮੰਗੇ ਹਨ। ਕਿਉਂ ਜ਼ਰੂਰੀ ਸੀ ਇਹ ਸਹੂਲਤ? ਦੇਸ਼ ਵਿੱਚ ਬੱਤੀ ਕਰੋੜ ਤੋਂ ਵੱਧ ਘਰਾਂ ਕੋਲ ਐਲਪੀਜੀ ਕਨੈਕਸ਼ਨ ਹਨ। ਇਸ ਦੇ ਬਾਵਜੂਦ ਹਰ ਸਾਲ ਲਗਭਗ ਇੱਕ ਪੁਆਇੰਟ ਸੱਤ ਮਿਲੀਅਨ ਸ਼ਿਕਾਇਤਾਂ ਦਰਜ ਕੀਤੀਆਂ ਜਾਂਦੀਆਂ ਹਨ। ਸਭ ਤੋਂ ਆਮ ਮੁੱਦੇ ਰੀਫਿਲ ਵਿੱਚ ਦੇਰੀ ਅਤੇ ਸਪਲਾਈ ਵਿੱਚ ਵਿਘਨ ਹਨ। ਬਹੁਤ ਸਾਰੀਆਂ ਥਾਵਾਂ ਤੇ ਸਥਾਨਕ ਡੀਲਰ ਕੰਮਕਾਜ ਨੂੰ ਮੁਅੱਤਲ ਕਰ ਦਿੰਦੇ ਹਨ ਜਾਂ ਸਿਲੰਡਰ ਹਫ਼ਤਿਆਂ ਤੱਕ ਨਹੀਂ ਪਹੁੰਚਦੇ, ਜਿਸ ਨਾਲ ਖਪਤਕਾਰਾਂ ਨੂੰ ਕਾਫੀ ਅਸੁਵਿਧਾ ਹੁੰਦੀ ਹੈ। ਹੁਣ ਤੱਕ ਸਿਸਟਮ ਖਪਤਕਾਰਾਂ ਨੂੰ ਆਪਣੀ ਗੈਸ ਕੰਪਨੀ ਬਦਲਣ ਤੋਂ ਰੋਕਦਾ ਸੀ। ਇੰਡੇਨ ਗ੍ਰਾਹਕ ਸਿਰਫ ਇੰਡੇਨ ਡੀਲਰ ਹੀ ਬਦਲ ਸਕਦੇ ਸਨ, ਪਰ ਭਾਰਤ ਗੈਸ ਜਾਂ ਐਚਪੀ ਗੈਸ ਤੇ ਨਹੀਂ ਜਾ ਸਕਦੇ ਸਨ। ਇਹ ਨਿਯਮ ਇੱਕ ਵੱਡੀ ਰੁਕਾਵਟ ਸੀ। ਹੁਣ ਨਵੀਂ ਪ੍ਰਣਾਲੀ ਦੇ ਨਾਲ ਗ੍ਰਾਹਕਾਂ ਕੋਲ ਵਧੇਰੇ ਵਿਕਲਪ ਅਤੇ ਬਿਹਤਰ ਸੇਵਾ ਹੋਵੇਗੀ। ਪਿਛਲੀ ਕੋਸ਼ਿਸ਼ ਕਿਉਂ ਚੱਲ ਸਕੀ? ਦੋ ਹਜ਼ਾਰ ਤੇਰਾਂ ਵਿੱਚ ਯੂਪੀਏ ਸਰਕਾਰ ਨੇ ਚੌਵੀ ਜ਼ਿਲ੍ਹਿਆਂ ਵਿੱਚ ਐਲਪੀਜੀ ਕਨੈਕਸ਼ਨ ਪੋਰਟੇਬਿਲਟੀ ਲਈ ਇੱਕ ਪਾਇਲਟ ਸਕੀਮ ਸ਼ੁਰੂ ਕੀਤੀ। ਜਨਵਰੀ ਦੋ ਹਜ਼ਾਰ ਚੌਦਾਂ ਵਿੱਚ ਇਸ ਨੂੰ ਦੋ ਹਜ਼ਾਰ ਨੂੰ ਚਾਰ ਸੌ ਅੱਸੀ ਜ਼ਿਲ੍ਹਿਆਂ ਤੱਕ ਵਧਾ ਦਿੱਤਾ ਗਿਆ। ਹਾਲਾਂਕਿ ਉਸ ਸਮੇਂ ਪੋਰਟੇਬਿਲਟੀ ਇੱਕੋ ਕੰਪਨੀ ਦੇ ਵੱਖ-ਵੱਖ ਡੀਲਰਾਂ ਤੱਕ ਸੀਮਿਤ ਸੀ। ਖਪਤਕਾਰ ਕੰਪਨੀਆਂ ਨੂੰ ਨਹੀਂ ਬਦਲ ਸਕਦੇ ਸਨ। ਇਹੀ ਕਾਰਨ ਹੈ ਕਿ ਸਕੀਮ ਦਾ ਪ੍ਰਭਾਵ ਸੀਮਿਤ ਸੀ ਅਤੇ ਖਪਤਕਾਰਾਂ ਦੀਆਂ ਸਮੱਸਿਆਵਾਂ ਬਰਕਰਾਰ ਰਹੀਆਂ। ਨਵੀਂ ਯੋਜਨਾ ਦਾ ਕੀ ਫਾਇਦਾ ਹੋਵੇਗਾ, ਆਓ ਜਾਣਦੇ ਹਾਂ। ਇਸ ਵਾਰ ਪੀਐਨਜੀਆਰਬੀ ਸਿੱਧੀ ਗ੍ਰਾਹਕ ਸੇਵਾ ਦੀ ਆਗਿਆ ਦੇਣਾ ਚਾਹੁੰਦਾ ਹੈ। ਇਸ ਦਾ ਮਤਲਬ ਹੈ ਕਿ ਜੇਕਰ ਕਿਸੇ ਖੇਤਰ ਵਿੱਚ ਇੰਡੇਨ ਦੀ ਸਪਲਾਈ ਵਿਘਨ ਪੈਂਦੀ ਹੈ, ਤਾਂ ਖਪਤਕਾਰ ਭਾਰਤ ਗੈਸ ਜਾਂ ਐਚਪੀ ਗੈਸ ਤੋਂ ਸਿਲੰਡਰ ਖਰੀਦ ਸਕਣਗੇ। ਇਹ ਸਹੂਲਤ ਰਾਹਤ ਲਿਆਏਗੀ, ਖਾਸ ਕਰਕੇ ਉਹਨਾਂ ਖਪਤਕਾਰਾਂ ਲਈ ਜੋ ਅਕਸਰ ਡਿਲੀਵਰੀ ਵਿੱਚ ਦੇਰੀ ਦਾ ਸਾਹਮਣਾ ਕਰਦੇ ਹਨ। ਰੈਗੂਲੇਟਰ ਦਾ ਮੰਨਣਾ ਹੈ ਕਿ ਜਿਸ ਤਰ੍ਹਾਂ ਮੋਬਾਈਲ ਪੋਰਟੇਬਿਲਟੀ ਨੇ ਦੂਰਸੰਚਾਰ ਖੇਤਰ ਵਿੱਚ ਖਪਤਕਾਰਾਂ ਨੂੰ ਸ਼ਕਤੀ ਦਿੱਤੀ ਹੈ, ਉਸੇ ਤਰ੍ਹਾਂ ਐਲਪੀਜੀ ਪੋਰਟੇਬਿਲਟੀ ਵੀ ਗੈਸ ਕੰਪਨੀਆਂ ਤੇ ਬਿਹਤਰ ਗ੍ਰਾਹਕ ਸੇਵਾ ਪ੍ਰਦਾਨ ਕਰਨ ਲਈ ਦਬਾਅ ਬਣਾਏਗੀ। ਇਸ ਵੇਲੇ ਪੀਐਨਜੀਆਰਬੀ ਨੇ ਅਕਤੂਬਰ ਦੇ ਅੱਧ ਤੱਕ ਸਾਰੀਆਂ ਧਿਰਾਂ ਤੋਂ ਸੁਝਾਅ ਮੰਗੇ। ਫਿਰ ਨਿਯਮਾਂ ਅਤੇ ਦਿਸ਼ਾ ਨਿਰਦੇਸ਼ਾਂ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ ਅਤੇ ਇੱਕ ਦੇਸ਼ ਵਿਆਪੀ ਲਾਗੂ ਕਰਨ ਦੀ ਮਿਤੀ ਨਿਰਧਾਰਿਤ ਕੀਤੀ ਜਾਵੇਗੀ। ਜੇਕਰ ਲਾਗੂ ਕੀਤਾ ਜਾਂਦਾ ਤਾਂ ਇਹ ਯੋਜਨਾ ਗੈਸ ਖਪਤਕਾਰਾਂ ਨੂੰ ਪਹਿਲੀ ਵਾਰ ਅਸਲ ਵਿਕਲਪ ਅਤੇ ਸਸ਼ਕਤੀਕਰਨ ਪ੍ਰਦਾਨ ਕਰੇਗੀ, ਜਿਸ ਨਾਲ ਐਲਪੀਜੀ ਸਿਲੰਡਰਾਂ ਦੀ ਭਰੋਸੇਯੋਗ ਅਤੇ ਸਮੇਂ ਸਿਰ ਡਿਲੀਵਰੀ ਯਕੀਨੀ ਹੋਵੇਗੀ। ਆਓ ਹੁਣ ਅੱਗੇ ਵਧਦੇ ਹਾਂ ਅਗਲੇ ਅਪਡੇਟ ਵੱਲ। ਸਰਕਾਰੀ ਬਚਤ ਸਕੀਮਾਂ ਤੇ ਇੱਕ ਤਰੀਕ ਤੋਂ ਕਿੰਨਾ ਮਿਲੇਗਾ ਵਿਆਜ? ਨਵੀਂ ਰੇਟ ਲਿਸਟ ਹੋਈ ਜਾਰੀ। ਸਰਕਾਰ ਨੇ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਣ ਵਾਲੀ ਤਿਮਾਹੀ ਲਈ Public Provident Fund, National Savings Certificate ਅਤੇ ਹੋਰ ਅਤੇ ਹੋਰ ਛੋਟੀਆਂ ਬਚਤ ਸਕੀਮਾਂ ਤੇ ਵਿਆਜ ਦਰਾਂ ਨੂੰ ਕੋਈ ਬਦਲਾਅ ਨਹੀਂ ਦਿੱਤਾ। ਵਿੱਤ ਮੰਤਰਾਲੇ ਨੇ ਇੱਕ ਨੋਟੀਫਿਕੇਸ਼ਨ ਦੇ ਅਨੁਸਾਰ ਇਹਨਾਂ ਸਕੀਮਾਂ ਦੀਆਂ ਦਰਾਂ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਮੌਜੂਦਾ ਪੱਧਰ ਤੇ ਰਹਿਣਗੀਆਂ। ਇਹ ਲਗਾਤਾਰ ਸੱਤਵੀਂ ਤਿਮਾਹੀ ਹੈ ਜਿਸ ਵਿੱਚ ਵਿਆਜ ਦਰਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਨੋਟੀਫਿਕੇਸ਼ਨ ਵਿੱਚ ਕਿਹਾ ਗਿਆ ਕਿ ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਦੀ ਤੀਜੀ ਤਿਮਾਹੀ ਲਈ ਵਿਆਜ ਦਰਾਂ ਦੂਜੀ ਤਿਮਾਹੀ ਯਾਨੀ ਜੁਲਾਈ ਤੋਂ ਸਤੰਬਰ ਲਈ ਲਾਗੂ ਦਰਾਂ ਵਾਂਗ ਹੀ ਰਹਿਣਗੀਆਂ। ਇਸ ਦਾ ਮਤਲਬ ਹੈ ਕਿ ਨਿਵੇਸ਼ਕਾਂ ਨੂੰ ਸੁਕੰਨਿਆ ਸਮਰਿੱਧੀ ਯੋਜਨਾ ਤੇ ਅੱਠ ਪੁਆਇੰਟ ਦੋ ਪ੍ਰਤੀਸ਼ਤ ਦੀ ਵਿਆਜ ਦਰ ਮਿਲੇਗੀ। ਇਸ ਦੌਰਾਨ ਤਿੰਨ ਸਾਲਾਂ ਦੀ ਮਿਆਦੀ ਜਮ੍ਹਾਂ ਰਾਸ਼ੀ ਤੇ ਵਿਆਜ ਦਰ ਸੱਤ ਪੁਆਇੰਟ ਇੱਕ ਪ੍ਰਤੀਸ਼ਤ ਰਹੇਗੀ। ਈ ਪੀ ਐਫ ਅਤੇ ਐਨ ਐਸ ਸੀ ਤੇ ਤੁਹਾਨੂੰ ਕੀ ਮਿਲੇਗਾ? ਪਬਲਿਕ ਪ੍ਰੋਵੀਡੈਂਟ ਫੰਡ, ਜੋ ਕੰਮ ਕਰਨ ਵਾਲੇ ਲੋਕਾਂ ਵਿੱਚ ਪ੍ਰਸਿੱਧ ਹੈ, ਸੱਤ ਪੁਆਇੰਟ ਇੱਕ ਪ੍ਰਤੀਸ਼ਤ ਵਿਆਜ ਦੀ ਪੇਸ਼ਕਸ਼ ਕਰਦਾ ਹੈ, ਜਦੋਂ ਕਿ ਡਾਕਘਰ ਬਚਤ ਖਾ ਬਚਤ ਜਮ੍ਹਾਂ ਰਕਮਾਂ ਚਾਰ ਪ੍ਰਤੀਸ਼ਤ ਵਿਆਜ ਦੀ ਪੇਸ਼ਕਸ਼ ਕਰਦੀਆਂ ਹਨ। ਕਿਸਾਨ ਵਿਕਾਸ ਪੱਤਰ ਸੱਤ ਪੁਆਇੰਟ ਪੰਜ ਪ੍ਰਤੀਸ਼ਤ ਵਿਆਜ ਦਰ ਦੀ ਪੇਸ਼ਕਸ਼ ਕਰਦਾ ਹੈ, ਜੋ ਇੱਕ ਸੌ ਪੰਦਰਾਂ ਮਹੀਨਿਆਂ ਵਿੱਚ ਪਰਿਪੱਕ ਹੁੰਦਾ ਹੈ। ਨਿਵੇਸ਼ਕਾਂ ਨੂੰ ਰਾਸ਼ਟਰੀ ਬਚਤ ਸਰਟੀਫਿਕੇਟ ਤੇ ਸੱਤ ਪੁਆਇੰਟ ਸੱਤ ਪ੍ਰਤੀਸ਼ਤ ਵਿਆਜ ਮਿਲੇਗਾ। ਮਾਸਿਕ ਆਮਦਨ ਯੋਜਨਾ ਅਤੇ ਹੋਰ ਯੋਜਨਾਵਾਂ। ਮਾਸਿਕ ਆਮਦਨ ਯੋਜਨਾ ਅਕਤੂਬਰ ਤੋਂ ਦਸੰਬਰ ਤਿਮਾਹੀ ਲਈ ਸੱਤ ਪੁਆਇੰਟ ਚਾਰ ਪ੍ਰਤੀਸ਼ਤ ਵਿਆਜ ਦੀ ਪੇਸ਼ਕਸ਼ ਕਰੇਗੀ, ਜੋ ਕਿ ਜੁਲਾਈ ਤੋਂ ਸੱਤ ਸਤੰਬਰ ਤਿਮਾਹੀ ਵਾਂਗ ਹੈ। ਇਸ ਦਾ ਮਤਲਬ ਹੈ ਕਿ ਛੋਟੇ ਨਿਵੇਸ਼ਕਾਂ ਲਈ ਵਿਆਜ ਦਰਾਂ ਵਿੱਚ ਕੋਈ ਬਦਲਾਅ ਨਹੀਂ ਹੋਵੇਗਾ। ਸਰਕਾਰ ਦਾ ਤਾਜ਼ਾ ਕਦਮ। ਛੋਟੀਆਂ ਬਚਤ ਸਕੀਮਾਂ ਮੁੱਖ ਤੌਰ ਤੇ ਡਾਕਘਰਾਂ ਅਤੇ ਬੈਂਕਾਂ ਰਾਹੀਂ ਚਲਾਈਆਂ ਜਾਂਦੀਆਂ ਹਨ। ਲੰਬੇ ਸਮੇਂ ਤੋਂ ਆਮ ਲੋਕਾਂ ਵਿੱਚ ਇੱਕ ਭਰੋਸੇਯੋਗ ਨਿਵੇਸ਼ ਵਿਕਲਪ ਰਹੀਆਂ ਹਨ। ਸਰਕਾਰ ਨੇ ਆਖਰੀ ਵਾਰ ਦੋ ਹਜ਼ਾਰ ਚੌਵੀ ਤੇਈ ਚੌਵੀ ਦੀ ਚੌਥੀ ਤਿਮਾਹੀ ਲਈ ਕੁਝ ਸਕੀਮਾਂ ਤੇ ਵਿਆਜ ਦਰਾਂ ਨੂੰ ਸੋਧਿਆ ਸੀ। ਇਸ ਤੋਂ ਬਾਅਦ ਲਗਾਤਾਰ ਸੱਤ ਤਿਮਾਹੀਆਂ ਦੀਆਂ ਦਰਾਂ ਵਿੱਚ ਕੋਈ ਬਦਲਾਅ ਨਹੀਂ ਆਇਆ। ਸਰਕਾਰ ਹਰ ਤਿੰਨ ਮਹੀਨਿਆਂ ਵਿੱਚ ਛੋਟੀਆਂ ਬਚਤ ਸਕੀਮਾਂ ਤੇ ਵਿਆਜ ਦਰਾਂ ਦੀ ਸਮੀਖਿਆ ਕਰਦੀ ਹੈ ਅਤੇ ਇੱਕ ਨੋਟੀਫਿਕੇਸ਼ਨ ਜਾਰੀ ਕਰਦੀ ਹੈ। ਇਸ ਵਾਰ ਦਰਾਂ ਨੂੰ ਬਿਨਾਂ ਕਿਸੇ ਬਦਲਾਅ ਦੇ ਰੱਖ ਕੇ ਸਰਕਾਰ ਨੇ ਨਿਵੇਸ਼ਕਾਂ ਨੂੰ ਸਥਿਰਤਾ ਦਾ ਸੰਦੇਸ਼ ਦਿੱਤਾ ਹੈ। ਤਾਂ ਦੋਸਤੋ, ਸਾਨੂੰ ਉਮੀਦ ਹੈ ਤੁਹਾਨੂੰ ਅੱਜ ਦਾ ਅਪਡੇਟ ਚੰਗਾ ਲੱਗਾ ਹੋਵੇਗਾ। ਇਸ ਅਪਡੇਟ ਸੰਬੰਧੀ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR Alert ਤੇ।